Zee Punjab Haryana Himachal ਦੀ ਗਰਾਊਂਡ ਰਿਪੋਰਟ ਦਾ ਵੱਡਾ ਅਸਰ ਹੋਇਆ। ਜੀ ਹਾਂ, Zee Punjab Haryana Himachal ਦੇ ਵੱਲੋਂ ਬੜੀ ਹੀ ਪ੍ਰਮੁੱਖਤਾ ਦੇ ਨਾਲ ਇੱਕ ਗਰਾਊਂਡ ਰਿਪੋਰਟ ਨਸ਼ਰ ਕੀਤੀ ਗਈ, ਜਿਸ ਦਾ ਸਿੱਧੇ ਤੌਰ ਤੇ ਵੱਡਾ ਅਸਰ ਹੋਇਆ। ਤੇ ਉੱਥੇ ਹੀ ਪੰਜਾਬ ਮੰਡੀ ਬੋਰਡ ਦੇ ਚੇਅਰਪਰਸਨ ਹਰਚੰਦ ਸਿੰਘ ਬਸ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਉਹ ਸਮੱਸਿਆ ਦਾ ਜਲਦ ਹੱਲ ਕੱਢਣਗੇ। ਲੀਕੇਜ ਦੀ ਸਮੱਸਿਆ ਦਾ ਹੱਲ ਅਸੀਂ ਠੇਕੇਦਾਰਾਂ ਦੇ ਨਾਲ ਗੱਲਬਾਤ ਕਰਕੇ ਜਲਦ ਕੱਢਾਂਗੇ। Zee Punjab Haryana Himachal ਦੇ ਵੱਲੋਂ ਬੜੀ ਹੀ ਪ੍ਰਮੁੱਖਤਾ ਦੇ ਨਾਲ ਇੱਕ ਖਬਰ ਨਸ਼ਰ ਕੀਤੀ ਗਈ ਸੀ, ਗਰਾਊਂਡ ਰਿਪੋਰਟ ਨਸ਼ਰ ਕੀਤੀ ਗਈ ਸੀ। ਪੰਜਾਬ ਮੰਡੀ ਬੋਰਡ ਦੇ ਚੇਅਰਪਰਸਨ ਹਰਚੰਦ ਸਿੰਘ ਬਸ ਦੇ ਵੱਲੋਂ ਜੋ ਵੱਡਾ ਬਿਆਨ ਦਿੱਤਾ ਗਿਆ, ਉਹਨਾਂ ਨੇ ਕਿਹਾ ਕਿ ਠੇਕੇਦਾਰਾਂ ਦੇ ਨਾਲ ਗੱਲਬਾਤ ਕਰਾਂਗੇ, ਠੇਕੇਦਾਰਾਂ ਨੂੰ ਇਸ ਸਮੱਸਿਆ ਤੋਂ ਜਲਦ ਮੁਕਤ ਕੀਤਾ ਜਾਵੇਗਾ। ਪਾਣੀ ਦੀ ਜੋ ਵੀ ਲੀਕੇਜ ਹੋ ਰਹੀ ਹੈ, ਜਿਸ ਦੇ ਕਾਰਨ ਲਿੰਕ ਸੜਕਾਂ ਟੁੱਟ ਰਹੀਆਂ ਨੇ, ਉਹਨਾਂ ਨੂੰ ਵੀ ਜੋ ਜਲਦ ਮੁਰੰਮਤ ਕਰਵਾਇਆ ਜਾਵੇਗਾ। ਜਿੱਥੇ ਲੋਡ ਵੱਧ ਹੁੰਦਾ ਹੈ, ਉਹਨਾਂ ਸੜਕਾਂ ਨੂੰ ਲੋੜ ਦੇ ਅਨੁਸਾਰ ਅਪਗ੍ਰੇਡ ਕੀਤਾ ਜਾਵੇਗਾ। ਪਾਣੀ ਦੀ ਲੀਕੇਜ ਕਾਰਨ ਟੁੱਟ ਰਹੀਆਂ ਸੜਕਾਂ ਦੀ ਮੁਰੰਮਤ ਕਰਵਾਈ ਜਾਵੇਗੀ। ਖੜੇ ਪਾਣੀ ਤੇ ਵੱਧ ਰਹੇ ਲੋਡ ਨੂੰ ਲੈ ਕੇ ਸੜਕਾਂ ਦਾ ਜੋ ਨੁਕਸਾਨ ਹੋ ਰਿਹਾ, ਉਸ ਨੂੰ ਜਲਦ ਠੀਕ ਕਰਵਾਇਆ ਜਾਵੇਗਾ।
ਕੇਂਦਰ ਸਰਕਾਰ ਵੱਲੋਂ ਆਰਡੀਐਫ ਫੰਡ ਨਾ ਮਿਲਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਪੰਜਾਬ ਦੀਆਂ ਵੱਖ-ਵੱਖ ਲਿੰਕ ਰੋਡਾਂ, ਜਿਹੜੀਆਂ ਲਿੰਕ ਸੜਕਾਂ ਹੁੰਦੀਆਂ ਨੇ, ਉਹਨਾਂ ਦੀ ਮੁਰੰਮਤ ਹੋਵੇ, ਚਾਹੇ ਕਹਿ ਸਕਦੇ ਹਾਂ ਉਹਨਾਂ ਨੂੰ ਅਪਗ੍ਰੇਡ ਕੀਤਾ ਜਾਣਾ ਹੋਵੇ, ਉਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਇਸ ਸਮੇਂ ਸਾਡੇ ਨਾਲ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਬਰਸਟ ਸਾਹਿਬ, ਕਿਸ ਤਰੀਕੇ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਜਿਹੜੀਆਂ ਸੜਕਾਂ ਦੇ ਨਿਰਮਾਣ ਨੂੰ ਲੈ ਕੇ ਜਾਂ ਅਪਗ੍ਰੇਡ ਕਰਨ ਨੂੰ ਲੈ ਕੇ?
ਦੇਖੋ, ਪਿਛਲੇ ਨੌਂ ਸਾਲਾਂ ਤੋਂ ਲਿੰਕ ਰੋਡ ਦੀ ਮੁਰੰਮਤ ਨਹੀਂ ਹੋਈ, ਭਾਵੇਂ ਫਲੱਡ ਆਏ ਉਹਦੀ ਵਜ੍ਹਾ ਕਾਰਨ ਵੀ ਕਾਫੀ ਨੁਕਸਾਨ ਹੋਇਆ, ਪਰੰਤੂ ਛੇ ਸਾਲ ਬਾਅਦ ਹਰ ਸੜਕ ਦੀ ਜਿਹੜੀ ਲਿੰਕ ਰੋਡ ਆ ਮੁਰੰਮਤ ਹੋਣੀ ਏਜੰਡੇ ਦੇ ਵਿੱਚ ਹੋਣੀ ਚਾਹੀਦੀ ਹੈ। ਪਰੰਤੂ ਮਾਰਕੀਟ ਕਮੇਟੀਆਂ ਕੋਲੇ, ਮੰਡੀ ਬੋਰਡ ਕੋਲੇ ਪੈਸਾ ਨਹੀਂ ਸੀ, ਕਿਉਂਕਿ ਸਾਡਾ ਰੂਰਲ ਡਿਵੈਲਪਮੈਂਟ ਦਾ ਜਿਹੜਾ ਫੰਡ ਹੈ ਜਿਹਦੇ ਨਾਲ ਇਹ ਸੜਕਾਂ ਬਣਨੀਆਂ ਨੇ, ਕੇਂਦਰ ਸਰਕਾਰ ਨੇ ਰੋਕ ਰੱਖਿਆ। ਅੱਜ ਤਕਰੀਬਨ ਸਾਡਾ ਸੱਤ ਹਜ਼ਾਰ ਕਰੋੜ ਤੋਂ ਉੱਪਰ ਰੂਰਲ ਡਿਵੈਲਪਮੈਂਟ ਦਾ ਫੰਡ ਰੋਕ ਰੱਖਿਆ। ਉਹਦੇ ਵਾਸਤੇ ਵਾਰ-ਵਾਰ ਬੇਨਤੀਆਂ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਕੀਤੀਆਂ ਗਈਆਂ, ਪਰੰਤੂ ਉਹਨਾਂ ਵੱਲੋਂ ਕੋਈ ਹੁੰਗਾਰਾ ਨਹੀਂ ਦਿੱਤਾ ਗਿਆ। ਇਸੇ ਕਰਕੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਮਾਨਯੋਗ ਸੁਪਰੀਮ ਕੋਰਟ ਦਾ ਸਹਾਰਾ ਲਿਆ, ਉਹਦੇ ਵਿੱਚ ਕੇਸ ਪਾਇਆ ਔਰ ਸਾਨੂੰ ਉਮੀਦ ਹੈ ਜਲਦ ਹੀ ਸਾਡਾ ਉਹ ਪੈਸਾ ਸਾਨੂੰ ਮਿਲ ਜਾਊਗਾ।
ਕਿੰਨੇ ਕਿਲੋਮੀਟਰ ਬਣੇਗਾ ਸਰ ਇਹ ਰਿਪੇਅਰ, ਕਿੰਨੇ ਕਿਲੋਮੀਟਰ ਹੋਏਗੀ, ਨਿਰਮਾਣ ਕਿੰਨੇ ਕਿਲੋਮੀਟਰ ਹੋਏਗਾ ਤੇ ਟੋਟਲ ਕਿੰਨਾ ਪੈਸਾ ਲੱਗ ਜਾਏਗਾ?
ਇਹ ਤਕਰੀਬਨ ਸਾਡੀਆਂ ਅਠਾਰਾਂ ਹਜ਼ਾਰ ਨੌ ਸੌ ਚੁਤਾਲੀ ਕਿਲੋਮੀਟਰ ਸੜਕਾਂ ਨੇ, ਇਹ ਸਮਝੋ ਕਿ ਉੱਨੀ ਹਜ਼ਾਰ ਦੇ ਕਰੀਬ ਸੜਕ ਹੈ। ਇਹਦੇ ਵਿੱਚ ਕੁਝ ਸੜਕਾਂ ਤਾਂ ਉਹ ਨੇ ਜਿਹੜੀਆਂ ਤਕਰੀਬਨ ਸੋਲਾਂ ਸਤਾਰਾਂ ਹਜ਼ਾਰ ਕਿਲੋਮੀਟਰ ਜਿਹੜੀਆਂ ਪੂਰੀ ਤਰ੍ਹਾਂ ਲਿੰਕ ਰੋਡ ਨੇ, ਦਸ ਫੁੱਟ ਦੀਆਂ ਮੁਰੰਮਤ ਦੀ ਲੋੜ ਸੀ। ਬਾਕੀ ਕੁਝ ਦੋ ਢਾਈ ਹਜ਼ਾਰ ਕਰੋੜ ਅਸੀਂ ਅਪਗ੍ਰੇਡ ਵੀ ਕਰ ਰਹੇ ਹਾਂ, ਦਸ ਫੁੱਟ ਦੀਆਂ ਸੜਕਾਂ ਤੋਂ ਅਸੀਂ ਅਠਾਰਾਂ ਫੁੱਟ ਦੀਆਂ ਵੀ ਕਰਾ ਰਹੇ ਹਾਂ ਜਿੱਥੇ ਜ਼ਿਆਦਾ ਲੋਡ ਹੈ।
ਕਿਉਂਕਿ ਅਸੀਂ ਖਬਰ ਦਿਖਾਈ ਸੀਗੀ ਠੇਕੇਦਾਰਾਂ ਦੀ, ਉਹਨਾਂ ਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਸੀਗੀਆਂ, ਉਹ ਕਹਿੰਦੇ ਸੀ ਕਿ ਜੇਕਰ ਦਿੱਕਤਾਂ ਦਾ ਹੱਲ ਨਹੀਂ ਹੋਇਆ ਅਸੀਂ ਨਹੀਂ ਅੱਗੇ ਆਵਾਂਗੇ। ਕਹਿ ਸਕਦੇ ਕਿ ਹੁਣ ਉਹਨਾਂ ਦੀਆਂ ਦਿੱਕਤਾਂ ਦਾ ਨਿਪਟਾਰਾ ਕਰਾ ਦਿੱਤਾ ਜਾਏਗਾ?
ਬਿਲਕੁਲ, ਉਹਨਾਂ ਦਾ ਹਰ ਨਿਪਟਾਰਾ। ਦੇਖੋ, ਠੇਕੇਦਾਰ ਵੀ ਪੰਜਾਬ ਦੇ ਹੀ ਨੇ, ਸੜਕਾਂ ਵੀ ਪੰਜਾਬ ਦੀਆਂ ਬਣਨੀਆਂ ਨੇ, ਸਰਕਾਰ ਵੀ ਪੰਜਾਬ ਦੇ ਲੋਕਾਂ ਦੀ ਹੈ, ਪੰਜਾਬ ਦੇ ਲੋਕਾਂ ਨੇ ਇਹਨਾਂ ਸੜਕਾਂ ਨੂੰ ਵਰਤਣਾ। ਇਸ ਲਈ ਇੱਕ ਨਿਵੇਕਲੀ ਪਹਿਲ ਜੇ ਸਰਕਾਰ ਕਰ ਰਹੀ ਹੈ ਕਿ ਤਾਂ ਕਿ ਹੁਣ ਨੌਂ ਸਾਲਾਂ ਦੀਆਂ ਸੜਕਾਂ ਟੁੱਟੀਆਂ ਪਈਆਂ ਨੇ, ਸਾਡੀਆਂ ਗੱਡੀਆਂ ਖਰਾਬ ਹੁੰਦੀਆਂ ਨੇ, ਆਵਾਜਾਈ ਦੇ ਸਾਧਨਾਂ 'ਚ ਵਿਘਨ ਪੈਂਦਾ। ਜੇ ਪੰਜ ਸਾਲ ਲਗਾਤਾਰ ਉਹ ਮੇਨਟੇਨ ਕਰਨ, ਪਹਿਲੇ ਹੀ ਸੜਕ ਇੰਨੀ ਵਧੀਆ ਬਣਾਉਣ ਕਿ ਪੰਜ ਸਾਲ ਉਹ ਟੁੱਟੇ ਹੀ ਨਾ। ਕਿਉਂਕਿ ਪਿਛਲੇ ਸਮਿਆਂ 'ਚ ਕੀ ਹੁੰਦਾ ਰਿਹਾ ਕਿ ਕਈ ਵਾਰ ਸੜਕਾਂ ਦੀ ਪ੍ਰੋਪਰ ਜਿਹੜੀ ਰਿਪੇਅਰ ਨਹੀਂ ਹੁੰਦੀ ਸੀ। ਇਸੇ ਕਰਕੇ ਪੰਜ ਸਾਲ ਦੀ ਕੰਡੀਸ਼ਨ ਅਸੀਂ ਲਾ ਰਹੇ ਹਾਂ ਤਾਂ ਕਿ ਸੜਕਾਂ ਵਧੀਆ ਬਣਨ ਔਰ ਇਹਦੇ ਬਾਵਜੂਦ ਜਿੱਥੇ ਕੋਈ ਉਹਨਾਂ ਨੂੰ ਰਿਪੇਅਰ ਕਰਨੀ ਪਵੇ, ਉਹਦਾ ਪੈਸਾ ਉਹਨਾਂ ਨੂੰ ਹਰ ਸਾਲ ਮਿਲਦਾ ਰਹੇ। ਸੜਕਾਂ ਦੀ ਰਿਪੇਅਰ ਕਰਨਾ ਇਹ ਸਾਡੀ ਜ਼ਿੰਮੇਵਾਰੀ ਹੈ। ਇਸ ਕਰਕੇ ਸਾਰੇ ਠੇਕੇਦਾਰ ਸਾਹਿਬਾਨਾਂ ਨੂੰ ਔਰ ਪਿੰਡਾਂ ਵਾਲੇ ਸਾਡੇ ਭਰਾਵਾਂ ਨੂੰ ਵੀ, ਜਿਨ੍ਹਾਂ ਨੇ ਜ਼ਮੀਨਾਂ ਦੇ ਬਰਮ ਬਣਾ ਰੋਕ ਰੱਖੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਆਪਣੇ ਆਪ ਨੂੰ ਖਾਲੀ ਕਰਨ। ਹੁਣ ਫਸਲ ਦਾ ਟਾਈਮ ਖਤਮ ਹੋ ਗਿਆ, ਕਣਕ ਵੱਢੀ ਗਈ, ਜ਼ਮੀਨਾਂ ਖਾਲੀ ਨੇ, ਇਸ ਲਈ ਆਪਣੇ ਆਪ ਸਾਰੇ ਬਰਮਾਂ ਨੂੰ ਖਾਲੀ ਕਰ ਦੇਣ। ਮੈਂ ਮਾਨ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਜਿੱਥੇ ਕੋਈ ਕਮੀ ਹੈ, ਸਾਰੀਆਂ ਧਿਰਾਂ ਨੂੰ ਬੁਲਾ ਕੇ, ਚਾਹੇ ਦੁਬਾਰਾ ਬੁਲਾਉਣਾ ਪਵੇ, ਅਸੀਂ ਹੱਲ ਕਰੀਏ ਤਾਂ ਕਿ ਪੰਜਾਬ ਦੇ ਵਿੱਚ ਜੋ ਇੱਕ ਵਾਰ ਸੜਕ ਬਣੇ, ਘੱਟੋ ਘੱਟ ਪੰਜ ਸੱਤ ਸਾਲ ਉਹ ਚੱਲ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਖਾਸ ਤੌਰ ਤੇ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਸਾਡੇ ਨਾਲ ਮੌਜੂਦ ਸਨ। ਕੈਮਰਾ ਪਰਸਨ ਪ੍ਰਮੋਦ ਦੇ ਨਾਲ ਕਮਲਦੀਪ ਜੀ, ਮੀਡੀਆ, ਬੱਸੀ ਪਠਾਣਾ।